ਕੀ ਨਾਮ ਹੈ ਪ੍ਰਧਾਨ ਜੀ? ਅੱਜ ਜਿਹੜਾ ਕੈਂਡਲ ਮਾਰਚ ਕੱਢਿਆ, ਕੀ
ਸਭ ਤੋਂ ਪਹਿਲਾਂ ਤਾਂ ਦਲਿਤ ਸਮਾਜ ਸੇਵਾ ਸੰਗਠਨ ਰਜਿਸਟਰਡ ਪੰਜਾਬ ਵੱਲੋਂ ਹਰਮਨ ਜੀ ਤੁਹਾਡਾ ਜੀ ਆਇਆਂ ਨੂੰ ਆ, welcome ਹੈ, ਸਵਾਗਤ ਆ ਤੁਹਾਡਾ ਇਹ, ਕਿਉਂਕਿ ਤੁਸੀਂ ਨੇ ਸਾਡੀ ਇਸ ਖਬਰ ਨੂੰ ਜਿਹੜਾ ਦੇਸ਼ ਵਿਦੇਸ਼ ਦੇ ਵਿੱਚ ਪਹੁੰਚਾਉਣਾ। ਤੇ ਦੂਸਰਾ ਇਹ ਜਿਹੜਾ ਅੱਜ ਇਹ ਕੈਂਡਲ ਜਲਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ, ਉਹ ਜਿਹੜੀ ਸਾਡੀ ਜਲੰਧਰ ਦੇ ਵਿੱਚ ਇੱਕ ਤੇਰਾਂ ਸਾਲ ਦੀ ਨੰਨੀ ਮੁੰਨੀ, ਜਿਹਨੂੰ ਅਸੀਂ ਕੋਮਲ ਕਲੀ ਕਹਿ ਦਈਏ, ਉਹਨੂੰ ਇੱਕ ਦਰਿੰਦੇ ਵੱਲੋਂ, ਇੱਕ ਹਵਸੀ ਵੱਲੋਂ ਐਨਾ ਮਧੋਲਿਆ ਗਿਆ, ਇੱਥੋਂ ਤੱਕ ਕਿ ਉਹਦੇ ਰੇਪ ਤੋਂ ਬਾਅਦ ਉਹਦਾ ਕਤਲ ਕੀਤਾ ਗਿਆ। ਤੇ ਅਸੀਂ ਉਸ ਬੱਚੀ ਦੀ ਆਤਮਾ ਨੂੰ ਸ਼ਾਂਤੀ ਦੇ ਲਈ ਅੱਜ ਇਹ ਦਲਿਤ ਸਮਾਜ ਸੇਵਾ ਸੰਗਠਨ ਰਜਿਸਟਰਡ ਪੰਜਾਬ ਦੇ ਵੱਲੋਂ ਇਹ ਕੈਂਡਲ ਜਲਾ ਕੇ ਉਸ ਦੀ ਆਤਮਾ ਨੂੰ ਸ਼ਾਂਤੀ ਮਿਲੇ ਤਾਂ ਅਸੀਂ ਇਹ ਇੱਕ ਉਪਰਾਲਾ ਕੀਤਾ। ਔਰ ਮੈਂ ਬੇਨਤੀ ਕਰਦਾ ਦਲਿਤ ਸਮਾਜ ਸੇਵਾ ਸੰਗਠਨ ਰਜਿਸਟਰਡ ਪੰਜਾਬ ਵੱਲੋਂ ਕਿ ਬੱਚੀ ਕਿਸੇ ਦੀ ਵੀ ਹੋਵੇ, ਕਿਸੇ ਵੀ ਜਾਤ ਦੀ ਹੋਵੇ, ਕਿਸੇ ਵੀ ਧਰਮ ਦੀ ਹੋਵੇ, ਬੱਚੇ ਸਭ ਦੇ ਸਾਂਝੇ ਨੇ। ਪਰ ਇਹ ਅਸੀਂ ਜਿਹੜਾ ਇਨਸਾਨੀਅਤ ਦਾ ਰਸਤਾ ਛੱਡ ਕੇ, ਅਸੀਂ ਸਾਡੇ ਗੁਰੂਆਂ, ਪੀਰਾਂ, ਫਕੀਰਾਂ, ਔਲੀਆਂ ਦੇ ਦਰਸਾਏ ਹੋਏ ਮਾਰਗ ਨੂੰ ਛੱਡ ਕੇ ਅੱਜ ਅਸੀਂ ਜਿਹੜਾ ਇਹ ਹੈਵਾਨੀਅਤ ਵਾਲਾ ਹੈਵਾਨੀਅਤ ਵਾਲਾ ਰਸਤਾ ਫੜ ਲਿਆ ਨਾ, ਇਹ ਇੱਕ ਬਹੁਤ ਹੀ ਭਿਆਨਕ ਰਸਤਾ ਹੈ, ਕਿਉਂਕਿ ਬੱਚੇ ਆਂਢ ਗੁਆਂਢ ਦੇ ਵਿੱਚ ਹੀ ਖੇਡਦੇ ਹੁੰਦੇ ਆ, ਆਂਢ ਗੁਆਂਢ ਦੇ ਵਿੱਚ ਹੀ ਪਲਦੇ ਹੁੰਦੇ ਆ। ਪਰ ਇਹ ਦਰਿੰਦੇ ਨੇ ਜਿਹੜਾ ਉਸ ਬੱਚੀ ਨਾਲ ਕੀਤਾ, ਉਹ ਸਰਾਸਰ ਬਹੁਤ ਹੀ ਗਲਤ ਹੈ। ਇਹੋ ਜਿਹੇ ਇਨਸਾਨ ਨੂੰ ਜੇ ਹੋਰ ਨਹੀਂ ਤਾਂ ਘੱਟੋ ਘੱਟ ਫਾਂਸੀ ਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ, ਕਿਉਂਕਿ ਜਿਹੜਾ ਸਾਡਾ ਆਉਣ ਵਾਲਾ ਸਮਾਂ ਤਾਂ ਉਹਦੇ ਵਿੱਚ ਕੋਈ ਜ਼ਾਲਮ ਇਹੋ ਜਿਹਾ ਜ਼ੁਲਮ ਨਾ ਕਰ ਸਕੇ।
ਕੈਂਡਲ ਮਾਰਚ ਕਿੱਥੋਂ ਜਿਹੜਾ ਕਿਸ ਤਰ੍ਹਾਂ ਕੱਢਿਆ ਗਿਆ?
ਇਹ ਕੈਂਡਲ ਮਾਰਚ ਅਸੀਂ ਅ, ਤਿਰਪੜੀ ਦੀਆਂ ਮੜੀਆਂ ਨੇ, ਇਹ ਇਹ ਮੜੀਆਂ ਤੋਂ ਲੈ ਕੇ ਅਸੀਂ ਨੇ ਲੇਬਰ ਚੌਂਕ ਤੱਕ ਇਹ ਜਿਹੜਾ ਕੈਂਡਲ ਮਾਰਚ ਅਸੀਂ ਕੱਢਿਆ। ਪਰ ਸਾਡੇ ਸਾਥੀ ਅੱਜ ਬਹੁਤ ਘੱਟ ਆਏ ਨੇ, ਕਿਉਂਕਿ ਕੁਝ ਸਾਡੇ ਸਾਥੀ ਬਿਮਾਰ ਨੇ, ਲੋਕਲ ਨੇ ਜਿਹੜੇ ਸਾਡੇ ਸਾਥੀ, ਸੋ ਉਹਦੇ ਕਾਰਨ ਅੱਜ ਅਸੀਂ ਪੂਰਾ ਇਕੱਠ ਵੱਠ ਨਹੀਂ ਕਰ ਸਕੇ। ਥੋੜੇ ਦਿਨਾਂ ਦੇ ਤੱਕ ਅਸੀਂ ਇਹ ਇਕੱਠ ਵੱਠ ਕਰਕੇ ਦੁਬਾਰਾ ਫਿਰ ਇੱਕ ਰੋਸ ਪ੍ਰਦਰਸ਼ਨ ਕਰਾਂਗੇ ਉਸ ਦਰਿੰਦੇ ਦੇ ਖਿਲਾਫ।